There is news that former president of Shiromani Gurdwara Parbandhak Committee Bhai Gobind Singh Longowal, who was the gunman of police officer Prabhjot Singh, has died due to bullet injury. According to information, Prabhjot Singh was cleaning his revolver before going to duty when he died due to a sudden shot.
Prabhjot Singh ਸੀ, ਮੇਰਾ ਬਹੁਤ ਨਜ਼ਦੀਕੀ ਰਿਸ਼ਤੇਦਾਰ ਸੀਗਾ।
ਕੀ ਕੀ ਘਟਨਾ ਹੋਈ, ਕਿਸ ਤਰ੍ਹਾਂ ਵਾਪਰਿਆ ਸਾਰਾ ਭਾਣਾ?
ਬਈ ਸਵੇਰ ਰੂਟੀਨ ਦੀ ਤਰ੍ਹਾਂ ਹਰ ਰੋਜ਼ ਦੀ ਤਰ੍ਹਾਂ ਡਿਊਟੀ ਜਾ ਰਹੇ ਸੀਗੇ। ਸਵੇਰੇ ਨਹਾ ਕੇ ਤਿਆਰ ਹੋ ਕੇ ਤੇ ਡਿਊਟੀ ਜਾਣ ਸਮੇਂ ਰਿਵਾਲਵਰ ਸਾਫ਼ ਕਰਨ ਲੱਗਿਆ ਸੀਗਾ। ਰਿਵਾਲਵਰ ਸਾਫ਼ ਕਰਦੇ ਅਚਾਨਕ ਕਿਤੇ ਪਿਸਟਲ ਤੇ ਜਿਹੜਾ ਉਹ ਚੱਲ ਗਿਆ ਤੇ ਮੌਕੇ 'ਤੇ ਡੈਥ ਹੋ ਗਈ। ਸ਼ਾਇਦ 16-17 ਦਾ ਭਰਤੀ ਆ ਬਈ, ਹੋ ਗਏ 10-12 ਸਾਲ ਹੋ ਗਏ ਭਰਤੀ ਹੋਏ ਨੂੰ। ਪਰਿਵਾਰ ਦੇ ਵਿੱਚ ਬਈ ਜਿਵੇਂ ਕਹਿੰਦੇ ਆ ਇਕੱਲੇ ਹੀ ਸੀਗਾ। ਪਹਿਲਾਂ ਬਹੁਤ ਸਮਾਂ ਪਹਿਲਾਂ ਇਹਦਾ ਡੈਡੀ ਪੁਲਿਸ 'ਚ ਸੀ, ਉਹਦੀ ਡੈਥ ਹੋ ਗਈ ਸੀ। ਇਹ 2 ਕੁ ਮਹੀਨਿਆਂ ਦਾ ਸੀਗਾ। ਬਾਕੀ ਕੁਛ ਰਹੇ ਨਹੀਂ, ਛੋਟੇ ਛੋਟੇ ਬੱਚੇ ਆ।
ਕਿੰਨੇ ਕਿੰਨੇ ਜਵਾਕ ਸੀ, ਜਵਾਕ ਕਿੰਨੇ ਸੀ?
ਇੱਕ ਬੇਟਾ, ਇੱਕ ਬੇਟੀ ਆ।
ਕਿੰਨੇ ਕਿੰਨੇ ਸਾਲ ਦੇ ਨੇ ਉਹ?
ਬੇਟੀ 6 ਸਾਲ ਦੀ ਹੋਣੀ ਤਕਰੀਬਨ, ਬੇਟਾ 2-3 ਸਾਲ ਦਾ। ਕਮਾਉਣ ਵਾਲਾ ਬਈ ਕੋਈ ਨਹੀਂ ਰਿਹਾ, ਇਹੀ ਸੀਗਾ ਸਾਰਾ। ਮੰਨ ਲਓ ਨਾਨਕੇ ਘਰ ਰਹਿੰਦਾ ਸੀਗਾ, ਕਿਉਂਕਿ ਜਵਾਨੀ ਪਰੇ ਜਿਹੜੀ ਇਹਦੀ ਮਾਤਾ ਸੀ ਉਹ ਵਿਧਵਾ ਹੋ ਗਈ, ਉਹਨੇ ਆਪਦੇ ਬੱਚੇ ਪਿੰਡ ਪਾਲੇ ਸੀਗੇ। ਉਸ ਤੋਂ ਬਾਅਦ ਮਾਮੇ ਦੀ ਵੀ ਡੈਥ ਹੋਈ ਹੋਈ ਆ ਤੇ ਮਾਤਾ ਆ ਗਈ, ਮਾਮੀ ਆ ਘਰੇ, ਇਕੱਲਾ ਕਮਾਉਣ ਵਾਲਾ ਇਹੀ ਸੀਗਾ। ਤੋਂ ਇੰਨਾ ਮਿਲਣਸਾਰ ਵਿਅਕਤੀ, ਇੰਨਾ ਪਿਆਰ ਸਤਿਕਾਰ ਦੇਣ ਵਾਲਾ ਬੰਦਾ ਤੇ ਜਦੋਂ ਦਾ ਨੌਕਰੀ ਜੋਬ ਕਰੀ ਆ, ਇੱਕੋ ਪਰਿਵਾਰ ਨਾਲ, ਸਿਆਸੀ ਪਰਿਵਾਰ ਨਾਲ ਬਤੌਰ ਗਨਮੈਨ ਗੁਜ਼ਰਿਆ। ਸੁਭਾਅ ਦਾ ਤਾਂ ਇੱਥੇ ਹੀ ਪਤਾ ਲੱਗਦਾ ਕਿ ਉਹਨਾਂ ਨੇ ਕਦੇ ਇਹਨੂੰ ਆਪ ਤੋਂ ਪਰਾਂ ਜਾਣ ਹੀ ਨਹੀਂ ਦਿੱਤਾ ਸੀਗਾ। ਯਾਨੀ ਕਿ ਲੌਂਗੋਵਾਲ ਪਰਿਵਾਰ ਨੇ ਇਹਨੂੰ ਇੱਕ ਆਪਣੇ ਪਰਿਵਾਰ ਦੀ ਤਰ੍ਹਾਂ ਰੱਖਿਆ ਹੋਇਆ ਸੀ।
ਪ੍ਰਭਜੋਤ ਸਿੰਘ ਇਹਦਾ ਨਾਮ ਸੀ ਵੀਰੇ।
ਅੱਛਾ ਜੀ।
ਲੌਂਗੋਵਾਲ ਤੋਂ, ਗਾਹੋਪੱਤੀ ਲੌਂਗੋਵਾਲ। ਤੇ ਇਹ ਆਪਣਾ ਇਹਦਾ ਰਿਵਾਲਵਰ ਸੀ ਸਰਕਾਰੀ।
ਠੀਕ ਹੈ।
ਉਹਦੀ ਸਫਾਈ ਕਰਦਾ ਸੀ ਕਿਤੇ।
ਠੀਕ ਹੈ ਜੀ।
ਕੁਦਰਤੀ ਰੌਂਦ ਵਿੱਚ ਰਹਿ ਗਿਆ, ਉਹ ਚੱਲ ਗਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
174 ਦੀ ਕਾਰਵਾਈ ਹੈ।
ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਸਿੰਘ।
ਨਹੀਂ, ਤੁਹਾਡਾ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ, ASI Longowal.
ਠੀਕ ਹੈ।